Singh Sidhu.
ਮਾਨਯੋਗ ਸਪੀਕਰ ਸਾਹਿਬ, ਸਵਾਲ ਨੰਬਰ ਤੇਰਾਂ ਸੌ ਸਤਾਨਵੇਂ ਜੀ।
ਸਰਦਾਰ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਅ, ਮਾਨਯੋਗ MLA ਸਾਹਿਬ ਵੱਲੋਂ ਅ, ਆਤਮ ਨਗਰ ਸਕੂਲ ਜਿਹੜਾ ਗਵਰਨਮੈਂਟ ਐਲੀਮੈਂਟਰੀ ਸਕੂਲ ਤੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਬਾਰੇ ਪੁੱਛਿਆ ਗਿਆ ਕਿ ਇੱਥੇ ਅ, ਕੋਈ ਇਸ ਨੂੰ ਜਗ੍ਹਾ ਇਸ ਨੂੰ ਹੋਰ ਮਿਲ ਸਕਦੀ ਹੈ। ਇੱਕ ਦਿੱਕਤ ਹੈ, ਜਿਹੜੇ ਸ਼ਹਿਰਾਂ ਦੇ ਸਕੂਲ ਨੇ, ਖਾਸ ਕਰਕੇ ਪ੍ਰਾਇਮਰੀ, ਸ਼ਹਿਰਾਂ 'ਚ ਆਬਾਦੀ ਬਹੁਤ ਵੱਧ ਗਈ ਅੱਜ ਉੱਥੇ ਜੀ, ਬਹੁਤ ਬੱਚੇ ਜ਼ਿਆਦਾ ਨੇ ਤੇ ਹਜੇ ਵੀ ਐਡਮਿਸ਼ਨ ਦਾ ਬਹੁਤ ਜ਼ਿਆਦਾ ਸਕੋਪ ਹੈ, ਪਰ ਸਾਡੇ ਕੋਲ ਜਗ੍ਹਾ ਦੀ ਬਹੁਤ ਘਾਟ ਹੈ। ਤਾਂ MLA ਸਾਹਿਬ ਦੇ ਐਫਰਟਸ ਦੇ ਨਾਲ ਅਸੀਂ ਇੱਕ ਲੁਧਿਆਣਾ ਇੰਪਰੂਵਮੈਂਟ ਟਰਸਟ ਦੀ ਉੱਥੇ ਜਗ੍ਹਾ ਪਈ ਹੈ ਡੇਢ ਕਿੱਲੇ ਦੇ ਆਸ-ਪਾਸ, ਉਹ ਅਸੀਂ ਇੱਕ ਮੈਂ ਤੇ ਹੋ ਜੂਗੀ ਤਾਂ ਅਸੀਂ ਇੱਥੇ ਇੱਕ ਨਵਾਂ ਸਕੂਲ ਦੀ ਉਸਾਰੀ ਕਰ ਸਕਦੇ ਹਾਂ। ਇਸ ਵਕਤ ਇਸ ਸਕੂਲ ਦੇ ਵਿੱਚ ਵਾਕਈ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ ਤੇ ਕਲਾਸਰੂਮਸ ਬਹੁਤ ਘੱਟ ਹੈ, ਤੇ ਉਹ ਅਸੀਂ ਬਿਲਕੁਲ ਉਹ ਜਦੋਂ ਸਾਨੂੰ ਡਿਪਾਰਟਮੈਂਟ ਨੂੰ ਟ੍ਰਾਂਸਫਰ ਹੋ ਜੂਗੀ ਤਾਂ ਅਸੀਂ ਇੱਥੇ ਇੱਕ ਨਵਾਂ ਸਕੂਲ ਦੀ ਉਸਾਰੀ ਕਰ ਸਕਦੇ ਹਾਂ। ਇਸ ਵਕਤ ਇਸ ਸਕੂਲ ਦੇ ਵਿੱਚ ਵਾਕਈ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ ਤੇ ਕਲਾਸਰੂਮਸ ਬਹੁਤ ਘੱਟ ਹੈ, ਤੇ ਉਹ ਅਸੀਂ ਬਿਲਕੁਲ ਮਿਲ ਕੇ, ਮੈਂ ਅੱਜ ਖੁਦ ਡਿਪਟੀ ਕਮਿਸ਼ਨਰ ਲੁਧਿਆਣੇ ਨਾਲ ਵੀ ਗੱਲ ਕਰਨਾ ਹੈ, ਐਜ਼ ਸੂਨ ਐਜ਼ ਪੋਸੀਬਲ ਨਾਲ ਵੀ ਗੱਲ ਕਰਨਾ ਹੈ, as soon as possible we get the land in the name of our department, ਅਸੀਂ ਜਿਹੜਾ ਉੱਥੇ ਨਵੀਂ ਕੰਸਟਰਕਸ਼ਨ ਸ਼ੁਰੂ ਕਰਾ ਦਾਂ
thank you.
ਸ਼ੁਰੂ ਕਰਾ ਦਾਂ।
Thank you. Sidhu Sahib.
ਧੰਨਵਾਦ ਕਰਦਾ ਮੰਤਰੀ ਸਾਹਿਬ ਵੀ ਤੁਸੀਂ ਇਸ ਨੂੰ ਜਿਹੜੀ ਹੈ ਲਗਭਗ ਪ੍ਰਵਾਨਗੀ ਦਿੱਤੀ ਹੈ, ਤੇ ਮੈਂ ਇਹਦਾ ਰਿਕਾਰਡ ਵੀ ਕਢਾ ਕੇ ਲਿਆ ਸੀ। ਇੱਕ ਪੁਆਇੰਟ ਅੱਠ ਏਕੜ ਇੰਪਰੂਵਮੈਂਟ ਟਰਸਟ ਕੋਲੇ ਜਿਹੜੀ ਹੈ ਉਹ ਜ਼ਮੀਨ ਪਈ ਹੈ, ਜਿੱਥੇ ਸਪੀਕਰ ਸਾਹਿਬ ਇਹ ਸਕੂਲ ਹੈ ਉਹ ਬਹੁਤ ਹੀ ਗਰੀਬੀ ਰੇਖਾ ਤੋਂ ਥੱਲੇ ਦੇ ਲੋਕ ਰਹਿੰਦੇ ਨੇ। ਉਹਦੀ ਜਿਹੜੀ ਸਕੂਲ ਦੀ ਅਹ, ਮੰਤਰੀ ਸਾਹਿਬ ਦੇ, ਮੈਂ ਆਪ ਜੀ ਦੇ ਮਾਧਿਅਮ ਰਾਹੀਂ ਮੰਤਰੀ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਉਸ ਦੇ ਵਿੱਚ ਨਾ ਤਾਂ ਕੋਈ ਪਲੇਗਰਾਉਂਡ ਹੈ। ਪ੍ਰਾਇਮਰੀ ਤੇ ਜਿਹੜਾ ਮਿਡਲ ਸਕੂਲ ਹੈ ਤੇ ਹਾਈ ਸਕੂਲ ਹੈ, ਉਹ ਇਕੱਠੇ ਇੱਕ ਬਿਲਡਿੰਗ ਚੱਲਦੇ ਨੇ। ਉਹਦੇ ਬਿਲਕੁਲ ਨਜ਼ਦੀਕ ਜਿਹੜੀ ਹੈ ਇਹ ਆਪਣੇ ਕੋਲੇ ਲੈਂਡ ਪਈ ਹੈ, ਤੇ ਉਹ ਇੰਪਰੂਵਮੈਂਟ ਟਰਸਟ ਨੂੰ ਕੋਈ ਇਤਰਾਜ਼ ਵੀ ਨਹੀਂ, ਕਿਉਂਕਿ ਇਹ ਸਕੂਲ ਵਾਸਤੇ ਹੀ ਰਾਖਵੀਂ ਪਈ ਹੈ। ਤੇ ਆਪਣਾ ਜਿਹੜਾ ਵਿਜ਼ਨ ਹੈ ਉਹ ਵੀ ਹੈਲਥ ਤੇ ਐਜੂਕੇਸ਼ਨ ਦਾ, ਤਾਂ ਮੈਂ ਸਮਝਦਾ ਵੀ ਮੇਰੇ ਲਈ ਉਹ ਦਿਨ ਬਹੁਤ ਵੱਡਾ ਤੇ ਖੁਸ਼ੀ ਵਾਲਾ ਦਿਨ ਹੋਊ ਜਦੋਂ ਅੰਬੇਦਕਰ ਨਗਰ ਦੇ ਤੇ ਉਸੇ ਆਸ-ਪਾਸ ਦੇ ਲੋਕਾਂ ਨੂੰ ਸਰਕਾਰੀ ਸਕੂਲ ਜਿਹੜਾ ਪ੍ਰਾਈਵੇਟ ਸਕੂਲਾਂ ਦਾ, ਜਿਨ੍ਹਾਂ ਵਿੱਚ ਬਹੁਤ ਵੱਡੀ ਲੁੱਟ ਹੁੰਦੀ ਹੈ, ਉਹਨਾਂ ਨਾਲੋਂ ਵਧੀਆ ਸਕੂਲ ਅਸੀਂ ਪ੍ਰੋਵਾਈਡ ਕਰਕੇ ਲੋਕਾਂ ਦਾ ਜਿਹੜਾ ਵਿਸ਼ਵਾਸ ਜਿੱਤਾਂਗੇ।
ਸਵਾਲ-
ਆਪ ਜੀ ਦੇ ਮਾਧਿਅਮ ਰਾਹੀਂ ਮੈਂ ਮੰਤਰੀ ਸਾਹਿਬ ਦਾ ਤੇ ਮੁੱਖ ਮੰਤਰੀ ਸਾਹਿਬ ਦਾ ਵਿਸ਼ੇਸ਼ ਧੰਨਵਾਦ ਕਰੂੰਗਾ ਜੀ।
thank you.
ਧੰਨਵਾਦ।
Thank you, thank you, thank you.